ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਈ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਵੀਰੇ। ਤੇ ਪਾਣੀ ਦਾ ਕਰਕੇ ਬਹੁਤ ਬੁਰੇ ਹਾਲਾਤ ਹੋ ਰਹੇ ਆ ਵੀ, ਤਾਂ ਕਰਕੇ ਪਾਣੀ ਆ ਰਿਹਾ ਹੈਗਾ ਪਿੰਡਾਂ 'ਚ। ਸਾਡੇ ਵੀ ਨਾਲੀ ਨੇ ਬਹੁਤ ਬੁਰਾ ਹਾਲ ਕਰ ਰੱਖਿਆ ਹੈਗਾ ਤੇ ਪਾਣੀ ਬਹੁਤ ਚੜੀ ਜਾਂਦਾ ਵੀ ਉਤਰਦਾ ਨਹੀਂ ਹੈਗਾ ਗਾ, ਨਾਲੀ ਚੜੀ ਚੜੀ ਜਾਂਦੀ ਹੈਗੀ। ਤੇ ਅਸੀਂ ਆ ਰਹੇ ਪਿੰਡ ਦਲੇਲ ਵਾਲੇ ਕੁੜੀਆਂ ਕੋਲੇ ਤੇ ਮੀਂਹ ਆਈ ਜਾਂਦਾ ਤੇ ਮੈਂ ਬਣਾਉਣੀ ਆ ਕਰੇਲੇ। ਕਰੇਲੇ ਬਣਾਉਣੀ ਆ ਮੈਂ। ਕਈ ਤਾਂ ਭਰ ਕੇ ਬਣਾਉਂਦੇ ਆ ਤੇ ਅਸੀਂ ਚੀਰ ਕੇ ਬਣਾਉਣੇ ਆਗੇ। ਗੰਢੇ ਪਾ ਕੇ ਕਰੇਲੇ ਚੀਰ ਕੇ ਬਣਾਉਂਗੀ ਮੈਂ, ਸੁੱਕੇ ਤੜਕੂੰਗੀ ਤੇ ਨਾਲੇ ਅਸੀਂ ਫਲੀਆਂ ਬਣਾਵਾਂਗੇ। ਤੇ ਬੱਦਲ ਭਾਈ ਪੂਰਾ ਆਈ ਜਾਂਦਾ, ਮੀਂਹ ਵਰੀ ਜਾਂਦਾ ਗਾ ਪੂਰਾ ਜੱਚ ਕੇ। ਤੇ ਭਰਾਵਾ ਕੀ ਕਰੀਏ, ਮੀਂਹ ਨੇ ਬਹੁਤ ਭੈੜੇ ਹਾਲਾਤ ਕਰ ਰੱਖੇ। ਮੀਂਹ ਨਹੀਂ ਹਟਦੇ ਗੇ, ਕੋਠੇ ਚ ਆਈ ਜਾਂਦੇ ਨੇਗੇ, ਸਮਾਨ ਭਿੱਜੀ ਜਾਂਦੇ ਆ ਪਏ। ਉਧਰੋਂ ਮੀਂਹ ਨੇ ਬੁਰਾ ਹਾਲ ਕਰ ਰੱਖਿਆ, ਉਧਰੋਂ ਪਾਣੀ ਨੇ ਭਰਾਵਾ ਬੁਰੇ ਹਾਲ ਕਰ ਰੱਖੇ ਆ ਘਰਾਂ ਦੇ, ਸਾਡੇ ਵਰਗੇ ਗਰੀਬਾਂ ਦੇ। ਤੇ ਕੋਈ ਕੰਮ ਧੰਦਾ ਨਹੀਂ ਚੱਲਦਾ ਪਾਣੀ ਦਾ ਕਰਕੇ, ਜਦੋਂ ਮੀਂਹ ਆਈ ਜਾਂਦੇ ਹੈਗੇ ਮੀਂਹ ਦਾ ਕਰਕੇ ਬਸ ਬਹੁਤ ਬੁਰੇ ਹਾਲਾਤ ਹੋ ਰਹੇ ਨੇਗੇ। ਤੇ ਬਾਹਰ ਸਾਡੇ ਮੀਂਹ ਆਈ ਜਾਂਦਾ, ਬਾਹਰ ਤੁਹਾਨੂੰ ਮੀਂਹ ਦਿਖਾਉਣੇ ਆ ਅਸੀਂ।
ਚੱਲ।
ਇੱਕ ਅਸੀਂ ਅੱਜ ਫਲੀਆਂ ਤੋੜ ਕੇ ਲਿਆਂਦੀਆਂ ਸੀ, ਸਬਜ਼ੀ ਬਣਾਵਾਂਗੇ ਫਲੀਆਂ ਦੀ। ਸੁੱਕੀਆਂ ਸੁੱਕੀਆਂ ਫਲੀਆਂ ਬਣਾਵਾਂਗੇ, ਸਾਫ਼ ਹੀ ਤੜਕ ਕੇ, ਇਹਨਾਂ ਨੂੰ ਚੀਰਦੇ ਨਹੀਂ ਹੈਗੇ ਗੇ। ਜਿਵੇਂ ਆਪਾਂ ਮਿਰਚਾਂ ਨਹੀਂ ਤੜਕ ਲੈਂਦੇ ਆ, ਬਣ ਜਾਣਗੇ ਵਧੀਆ ਸਾਫ਼ ਹੀ ਫਲੀਆਂ ਤੜਕੀਆਂ।
ਕੀ ਕਰੀ ਜਾਂਦੇ ਆ?
ਫਲੀਆਂ ਤੜਕਾਂਗੇ ਐਂ ਵਧੀਆ ਬਣਾਵਾਂਗੇ ਫਲੀਆਂ ਸੁੱਕੀਆਂ ਤੜਕ ਕੇ। ਪਹਿਲਾਂ ਅਸੀਂ ਕਰੇਲੇ ਬਣਾਏ ਬਣਾਵਾਂਗੇ, ਫਿਰ ਅਸੀਂ ਫਲੀਆਂ ਵਿੱਚ ਹੀ ਬਣਾ ਦਾਂਗੇ ਤੜਕ ਕੇ। ਸੁੱਕੇ ਕਰੇਲੇ ਬਣਾਏ, ਫਿਰ ਫਲੀਆਂ ਬਣਾਵਾਂਗੇ।
ਮੀਂਹ ਦਾ।
ਵੀਡੀਓ ਨੂੰ ਲਾਇਕ ਸਬਸਕ੍ਰਾਈਬ ਕਰਿਆ ਕਰੋ ਭਰਾ ਬਣ ਕੇ, ਵੱਧ ਤੋਂ ਵੱਧ ਪਿਆਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਦੇਖਿਆ ਕਰੋ ਬਾਈ ਬਣ ਕੇ, ਵੱਧ ਤੋਂ ਵੱਧ ਸ਼ੇਅਰ ਲਾਇਕ ਕਰਿਆ ਕਰੋ ਭਰਾ ਬਣ ਕੇ। ਸਾਡਾ ਗਰੀਬਾਂ ਦਾ ਚੈਨਲ ਚੜ੍ਹ ਜੂਗਾ ਇੰਨੇ ਨਾਲ।